ਸੀਗੇ, ਕੀ ਲੱਗਾ ਸੀਗਾ ਇੱਥੇ?
ਅਸੀਂ ਇੱਥੇ ਜੀ ਕੈਂਪ ਲੱਗਾ ਸੀ, ਬੁਲਾਇਆ ਸੀ ਸਾਨੂੰ ਪੁਲਿਸ ਲਾਈਨ ਫਿਰੋਜ਼ਪੁਰ। ਹਾਂਜੀ, ਅਸੀਂ ਨਾ ਸਾਥੋਂ ਦੋਵਾਂ ਮੁਲਾਜ਼ਮਾਂ ਨੇ 6 ਮਹੀਨੇ ਹੋ ਗਏ ਪੈਸੇ ਲਿਆਂ ਨੂੰ ਜੀ।
ਅੱਛਾ ਜੀ।
ਤੇ ਅਸੀਂ ਨਾ ਚੱਕਰ ਲਾ ਲਾ ਕੇ ਹੰਭ ਗਏ।
ਤਾਂ ਹੁਣ ਐਸਐਸਪੀ ਸਾਹਿਬ ਨੇ ਗੱਲ ਸੁਣੀ?
ਹਾਂਜੀ, ਹੁਣ ਐਸਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਜੀ, ਕਹਿੰਦੇ ਵੀ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ। ਦੀਪ ਸਿੰਘ ਨੇ 500 ਲਿਆ ਮੁਨਸ਼ੀ ਨੇ।
ਤੇ ਕਿਵੇਂ ਵੇਖਦੇ ਹੋ ਕਿ ਜਿਹੜਾ ਇਹ ਕੈਂਪ ਲੱਗਦਾ ਇਹ ਵਧੀਆ ਵਾ? ਐਵੇਂ ਦੇ ਕੈਂਪ ਲੱਗਣੇ ਚਾਹੀਦੇ ਆ?
ਲੱਗਣੇ ਚਾਹੀਦੇ ਆ ਜੀ, ਜ਼ਰੂਰ ਲੱਗਣੇ ਚਾਹੀਦੇ ਕੈਂਪ ਇਹੋ ਜਿਹੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਪਬਲਿਕ ਗ੍ਰੀਵਾਂਸਸ ਡਿਵੀਜ਼ਨ ਮੈਂ ਅੱਜ ਰੇਂਜ ਪੱਧਰ ਤੇ ਫਿਰੋਜ਼ਪੁਰ ਰੇਂਜ 'ਚ ਇਹ ਮੀਟਿੰਗ ਕੀਤੀ ਹੋਈ ਹੈ। ਇਹਦੇ ਵਿੱਚ ਜਿਹੜੀ ਪਬਲਿਕ ਕੰਪਲੇਂਟਾਂ ਦਾ ਇੱਕ ਪੋਰਟਲ ਸਾਡੇ ਵੱਲੋਂ ਲਾਂਚ ਕੀਤਾ ਗਿਆ, ਸਰਕਾਰ ਵੱਲੋਂ ਲਾਗੂ ਹੋਇਆ ਹੈਗਾ। ਇਹਦੇ ਵਿੱਚ ਸਹੂਲਤਾਂ ਇਹ ਹੈਗੀਆਂ ਕਿ ਪਬਲਿਕ ਆਪਣੇ ਘਰ 'ਚ ਬੈਠੇ ਕੰਪਲੇਂਟ ਕਰ ਸਕਦੀ ਹੈਗੀ, ਉਹਦੇ ਵਿੱਚ ਉਹਦੇ ਜਿਹੜਾ ਕੰਪਲੇਂਟ ਦਾ ਸਟੇਟਸ ਹੈ ਉਹਨੂੰ ਦੇਖ ਸਕਦੀ ਹੈ। ਨਾਲੇ ਇਹਦੇ ਵਿੱਚ ਇੱਕ ਡਾਇਨਾਮਿਕ ਪ੍ਰੋਸੀਜਰ ਹੈਗਾ ਕਿ ਆਪਾਂ ਜਿੰਨੇ ਵੀ ਕੰਪਲੇਂਟਾਂ ਲੌਜ ਹੁੰਦੀਆਂ ਨੇ, ਉਹਦੇ ਵਿੱਚ ਇੱਕ ਸੁਪਰਵਾਈਜ਼ਰੀ ਡੈਸ਼ਬੋਰਡ ਬਣੇ ਹੋਏ ਨੇ, ਜਿਹਦੇ ਵਿੱਚ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਈਵਨ ਡੀਆਈਜੀ, ਆਈਜੀ ਸਾਹਿਬ ਤੇ ਮੇਰੇ ਵੱਲੋਂ ਵੀ ਨਿਗਾਹ ਰੱਖੀ ਜਾ ਸਕਦੀ ਹੈਗੀ ਕਿ ਜਿਹੜੀ ਕੰਪਲੇਂਟ ਹੈ ਉਹਦਾ ਕੁਆਲਿਟੀ ਡਿਸਪੋਜ਼ਲ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ, ਲੋਕਾਂ ਦੀ ਹੱਕਰਸੀ ਹੋ ਰਹੀ ਕਿ ਨਹੀਂ ਹੋ ਰਹੀ ਹੈ। ਜੇ ਅਗਰ ਹੱਕਰਸੀ ਨਾ ਹੋ ਰਹੀ ਹੋਵੇ, ਆਪਾਂ ਉਹ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਨੇ। ਇਹਦੇ ਵਿੱਚ ਸਿਸਟਮ ਆਫ ਅਕਾਊਂਟੇਬਿਲਿਟੀ ਆਪਾਂ ਇਸਟੈਬਲਿਸ਼ ਕਰ ਰਹੇ। ਜੇ ਅਗਰ ਥੱਲੇ ਲੈਵਲ ਤੇ ਸਾਡੇ ਮੁਲਾਜ਼ਮ ਕਿਸੇ ਦੀ ਹੱਕਰਸੀ ਸਹੀ ਤਰੀਕੇ ਨਾਲ ਨਹੀਂ ਕਰਨਗੇ, ਉਹਨਾਂ ਦੀ ਆਪਾਂ ਅਕਾਊਂਟੇਬਿਲਿਟੀ ਫਿਕਸ ਕਰਾਂਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਇਹ ਇਨਸ਼ੋਰ ਕਰਾਂਗੇ ਕਿ ਜਨਤਾ ਨੂੰ ਇਨਸਾਫ ਮਿਲ ਸਕੇ।
ਸਰ, ਕਿੰਨਾ ਕੁ ਫਾਇਦਾ ਹੋ ਰਿਹਾ? ਕਿਉਂਕਿ ਪਹਿਲੇ ਵੀ ਇਹ ਕੈਂਪ ਸ਼ੁਰੂ ਕੀਤੇ ਹੈ ਸਰਕਾਰ ਨੇ, ਤਾਂ ਹੁਣ ਫਿਰ ਲੱਗ ਰਹੇ ਹੈਗੇ, ਔਰ ਕਿੰਨਾ ਕੁ ਫਾਇਦਾ ਲੋਕਾਂ ਨੂੰ ਇਹ ਪਹੁੰਚ ਰਿਹਾ ਹੈਗਾ?
ਦੇਖੋ, ਇੱਦਾਂ ਹੈਗਾ, ਜਿਹੜੀ ਕੰਪਲੇਂਟਾਂ ਸਾਡੇ ਪੋਰਟਲ ਤੇ ਮੈਂ ਦੇਖਾਂ ਤੇ ਪਬਲਿਕ ਇਹਦੇ ਵਿੱਚ ਅਵੇਅਰ ਹੋ ਰਹੀ ਹੈਗੀ। ਇਹਦੇ ਵਿੱਚੋਂ ਮੈਕਸਿਮਮ ਤਕਰੀਬਨ ਮੈਂ 2 ਦਿਨ ਪਹਿਲਾਂ ਦੇਖਿਆ ਸੀਗਾ, 1,12,000 ਕੰਪਲੇਂਟਾਂ ਸਾਡੇ ਵੱਲੋਂ ਮਤਲਬ ਉਹਦੇ 'ਚ ਲੌਜ ਹੋਈਆਂ ਸੀਗੀਆਂ, ਜਿਹਦੇ ਵਿੱਚ ਮੈਕਸਿਮਮ ਕੰਪਲੇਂਟਾਂ ਸਿਟੀਜ਼ਨਸ ਨੇ ਆਪਣੇ ਘਰੋਂ ਕੀਤੀਆਂ ਸੀਗੀਆਂ, ਉਹਨਾਂ ਨੇ ਖੁਦ ਕੀਤੀਆਂ ਸੀਗੀਆਂ। ਇਹ ਜਿਹੜੀ ਕੰਪਲੇਂਟਾਂ ਹੈਗੀਆਂ, ਇਹ ਬੇਦਾਰੀ ਜ਼ਾਹਿਰ ਕਰ ਰਹੀ ਸਾਡੇ ਆਪਣੇ ਬੰਦਿਆਂ ਦੀ ਕਿ ਉਹ ਬੇਦਾਰ ਨੇ ਕਿ ਇਹਨੂੰ ਕਿਸ ਤਰੀਕੇ ਨਾਲ ਕੰਪਲੇਂਟਾਂ ਕਰਨੀਆਂ ਨੇ। ਜੇ ਅਗਰ ਕੋਈ ਹੋਰ ਬੰਦਾ ਜਿਹਨੂੰ ਕੰਪਿਊਟਰ ਬਾਰੇ ਕੁਝ ਨਾ ਪਤਾ ਹੋਵੇ ਐਸਐਸਪੀ ਆਫਿਸ ਆਉਂਦਾ ਹੈਗਾ, ਉਹਦੇ ਵਿੱਚ ਐਸਐਸਪੀ ਸਾਹਿਬਾਨ ਨੂੰ ਨਿਰਦੇਸ਼ ਹੈਗੇ ਕਿ ਉਹਨਾਂ ਨੂੰ ਫੈਸਿਲਿਟੇਟ ਕੀਤਾ ਜਾਵੇ, ਉਹਨਾਂ ਦੀ ਕੰਪਲੇਂਟ ਉਹਦੇ 'ਚ ਲੌਜ ਕੀਤੀ ਜਾਵੇ। ਮੈਂ ਸਮਝਦਾ ਇਹ ਆਉਣ ਵਾਲੇ ਦਿਨਾਂ 'ਚ ਪਾਥ ਬ੍ਰੇਕਰ ਹੋਊਗਾ ਇਹ ਕਿ ਇਹਦੇ ਵਿੱਚ ਹਿੰਦੁਸਤਾਨ 'ਚ ਸਭ ਤੋਂ ਪਹਿਲਾ ਸੌਫਟਵੇਅਰ ਹੈਗਾ ਜਿਹਦੇ ਵਿੱਚ ਕੁਆਲਿਟੀ ਰਿਪੋਰਟਿੰਗ ਆਪਾਂ ਇਹਦੇ 'ਚ ਇਨਸ਼ੋਰ ਕਰ ਰਹੇ ਹੈਗੇ। ਇਸ ਤੋਂ ਪਹਿਲਾਂ ਜਿੰਨੇ ਵੀ ਪੋਰਟਲ ਲੌਂਚ ਹੋਏ ਨੇ, ਉਹਦੇ ਵਿੱਚ ਕੰਪਲੇਂਟਾਂ ਤੇ ਫਾਈਲ ਕਰਨ ਦਾ ਪ੍ਰੋਸੀਜਰ ਹੈਗਾ, ਪਰ ਉਹਦੀ ਰਿਪੋਰਟਿੰਗ ਸਾਰੀ ਦੀ ਸਾਰੀ ਇਹਦੇ ਵਿੱਚ ਹੋਵੇ, ਇਹਦਾ ਪ੍ਰੋਸੀਜਰ ਨਹੀਂ ਹੈਗਾ। ਇਹ ਸਾਰੀ ਕੰਪਲੇਂਟ ਦੀ ਜਿੰਨੀ ਵੀ ਰਿਪੋਰਟਿੰਗ ਹੈਗੀ, ਇਹਦੇ ਵਿੱਚ ਆਪਾਂ ਇਨਸ਼ੋਰ ਕਰਾ ਰਹੇ ਹੈਗੇ। ਉਦੋਂ ਬਾਅਦ ਜਦੋਂ ਰਿਪੋਰਟ ਮੁਕੰਮਲ ਹੋ ਜੂਗੀ ਸਾਡੇ ਵੱਲੋਂ ਫਾਈਨਲ ਹੋਣ ਤੋਂ ਬਾਅਦ, ਫਿਰ ਬੰਦੇ ਆਪਣੇ ਆਰਟੀਆਈ 'ਚ ਐਪਲੀਕੇਸ਼ਨ ਦੇ ਕਰਕੇ ਉਹਦੀ ਰਿਪੋਰਟ ਵੀ ਮੰਗ ਸਕਦੇ ਨੇ। ਉਹ ਰਿਪੋਰਟਾਂ ਆਪਾਂ ਉਹਨਾਂ ਨੂੰ ਭੇਜਾਂਗੇ।
ਜੇ ਉਹਦੇ ਵਿੱਚ ਉਹਨਾਂ ਦੀ ਕੋਈ ਸੈਟੀਸਫੈਕਸ਼ਨ ਨਹੀਂ ਹੈਗੀ, ਸਾਡੇ ਕੋਲ ਦੁਬਾਰਾ ਆ ਸਕਦੇ ਨੇ, ਇੱਕ ਵਾਰੀ ਅਪੀਲ ਕਰ ਸਕਦੇ ਨੇ ਮੁੱਖ ਮੁੱਦਿਆਂ ਤੇ ਕਿ ਵੀ ਸਾਡਾ ਆਹ ਪੱਖ ਜਿਹੜਾ ਹੈਗਾ ਨਹੀਂ ਸੁਣਿਆ ਗਿਆ, ਸਾਡੀ ਹੱਕ ਰਸੀ ਨਹੀਂ ਹੋਈ ਹੈ। ਆਪਾਂ ਉਹਨੂੰ ਦੁਬਾਰਾ ਵਾਚ ਕਰਕੇ ਉਹਨਾਂ ਦੇ ਜਿਹੜੇ ਇਸ਼ੂਜ਼ ਹੈਗੇ ਉਹਨੂੰ ਜਿਹੜਾ ਹੈਗਾ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਲੱਗਣਾ ਜੀ?
ਇਹ ਕੈਂਪ ਦੇਖੋ ਲਗਾਤਾਰ ਹੀ ਚੱਲ ਰਹੇ ਨੇ। ਅੱਜ ਵੈਸੇ ਸਾਰੇ ਸਬ ਡਿਵੀਜ਼ਨ 'ਚ ਵੀ ਕੈਂਪ ਲੱਗਿਆ ਹੋਇਆ, ਪੂਰੇ ਰੇਂਜ 'ਚ। ਆਪਾਂ ਸਾਡੀ ਕੋਸ਼ਿਸ਼ ਹੈਗੀ ਕਿ ਜਿੰਨੀ ਮੈਕਸਿਮਮ ਕੰਪਲੇਂਟਾਂ ਹੈਗੀਆਂ ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ। ਇਹ ਨੰਬਰ ਤੁਹਾਨੂੰ ਸ਼ਾਮ ਤੱਕ ਪਤਾ ਲੱਗੂ, ਜਦੋਂ ਸਾਡਾ ਕੈਂਪ ਮੁੱਕ ਜੂਗਾ ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਆਪਾਂ ਕਿੰਨੀ ਕੰਪਲੇਂਟਾਂ ਇਹਦੇ 'ਚ ਮੁਕਾ ਲਈਆਂ ਨੇ।
ਇਹ ਸਰ ਕਿਸ ਤਰ੍ਹਾਂ ਦੀਆਂ ਕੰਪਲੇਂਟਾਂ ਨੇ ਇਹਦੇ ਵਿੱਚ ਜਿਹੜੀਆਂ ਨੇ?
ਇਹ ਲੋਕਾਂ ਦੀ ਕੰਪਲੇਂਟਾਂ ਨੇ ਜਿਹੜੇ ਮੰਨ ਲਓ ਇਨਵੈਸਟੀਗੇਸ਼ਨ ਦੇ ਰਿਲੇਟਡ ਹੈ। ਕਿਸੇ ਨੇ ਕਿਹਾ ਜੀ ਵੀ ਸਾਡਾ ਪਰਚਾ ਨਹੀਂ ਦਰਜ ਹੋ ਗਿਆ, ਕਿਸੇ ਨੇ ਕਿਹਾ ਜੀ ਪਰਚਾ ਦਰਜ ਹੋ ਗਿਆ ਉਹ ਗਲਤ ਹੋ ਗਿਆ, ਕਿਸੇ ਨੇ ਕਿਹਾ ਬੰਦੇ ਗਲਤ ਇਹਦੇ ਵਿੱਚ ਹੋ ਗਏ, ਜਾਂ ਜਿਹੜੀ ਵੀ ਜੋ ਚੀਜ਼ ਹੈਗੀ ਉਹਦੇ ਵਿੱਚ ਆਪਾਂ ਇਨਕੁਆਇਰ ਕਰਕੇ ਇਨਸ਼ੋਰ ਕਰਾਂਗੇ ਕਿ ਸਹੀ ਤੱਥਾਂ ਦੇ ਆਧਾਰ ਤੇ ਪੁਲਿਸ ਕਾਰਵਾਈ ਇਨਸ਼ੋਰ ਹੋਵੇ।
Thank you sir, thank you so much.